ਮਕਸਦ ਇਹੀ ਸੀ ਕਿ ਵੀ ਦੋਸ਼ੀ ਕੌਣ, ਅਸਲੀ ਦੋਸ਼ੀ ਕੌਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਵਿਵਾਦ ਬਹੁਤ ਜ਼ਿਆਦਾ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਿਹਾ ਹੈ, ਜੋ ਕਿ ਗਾਇਕ ਬੀਰ ਸਿੰਘ ਤੋਂ ਸੰਬੰਧਿਤ ਹੈ। ਪਰ ਉਸ ਵਿਵਾਦ ਦੇ ਵਿੱਚ ਜੋ ਦੱਸਿਆ ਜਾ ਰਿਹਾ ਹੈ, ਉਸ ਵਿੱਚ ਦੋਸ਼ੀ ਇਕੱਲਾ ਬੀਰ ਸਿੰਘ ਹੀ ਹੈ ਕਿ ਹੋਰ ਵੀ ਨੇ? ਭਾਸ਼ਾ ਵਿਭਾਗ ਵੱਲੋਂ ਜਿਹੜਾ ਪ੍ਰੋਗਰਾਮ ਕਰਾਇਆ ਗਿਆ, ਉਹ ਸ਼ਹੀਦੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਨਾਮ ਤੇ ਕਰਾਇਆ ਗਿਆ ਸੀ। ਸ਼ਹੀਦੀ ਦਿਹਾੜਾ ਮਨਾਇਆ ਜਾ ਰਿਹਾ ਸੀ, ਸ਼ਹੀਦੀ ਸ਼ਤਾਬਦੀ, ਸੌਰੀ, ਸ਼ਹੀਦੀ ਸ਼ਤਾਬਦੀ ਮਨਾਈ ਜਾ ਰਹੀ ਸੀ, ਪਰ ਉੱਥੇ ਹੀ ਬੀਰ ਸਿੰਘ ਵੱਲੋਂ ਗਾਣੇ ਗੀਤ ਗਾ ਕੇ ਲੋਕਾਂ ਨੂੰ ਨਚਾਇਆ ਗਿਆ। ਆਪਾਂ ਲੋਕ ਹੀ ਕਹਾਂਗੇ, ਸੰਗਤ ਨਹੀਂ ਕਹਾਂਗੇ, ਕਿਉਂਕਿ ਸੰਗਤ ਹੋਵੇ ਤਾਂ ਬੈਠ ਕੇ ਗੁਰੂ ਦਾ ਕੀਰਤਨ ਸੁਣਦੀਆਂ ਨੇ, ਗੁਰੂ ਦੀ ਗੱਲ ਸੁਣਦੀਆਂ ਨੇ, ਪਰ ਉੱਥੇ ਨੱਚਣ ਵਾਲੇ ਸਾਰੇ ਹੀ ਬੈਠੇ ਹੋਏ ਲੋਕ ਹੀ ਸੀ। ਮੈਂ ਇਹ ਦੱਸਣਾ ਚਾਹਾਂਗਾ ਇੱਥੇ ਕਿ ਦੋਸ਼ੀ ਇਕੱਲਾ ਬੀਰ ਸਿੰਘ ਨਹੀਂ, ਦੋਸ਼ੀ ਉੱਥੇ ਬੈਠੇ ਹੋਏ ਜਿਹੜੇ ਅਧਿਕਾਰੀ ਸੀ, ਦੋਸ਼ੀ ਉਹ ਵੀ ਸੀ ਜਿਹੜੇ ਨੱਚ ਰਹੇ ਸੀ, ਦੋਸ਼ੀ ਉਹ ਵੀ ਸੀ ਜਿਹੜੇ ਸਾਹਮਣੇ ਬਹਿ ਕੇ ਇਹ ਸਭ ਕੁਝ ਵਰਤਾਰਾ ਦੇਖ ਰਹੇ ਸੀ। ਬੀਰ ਸਿੰਘ ਨੇ ਮਾਫੀ ਮੰਗੀ ਆ, ਕਹਿੰਦਾ ਮੈਨੂੰ ਤਾਂ ਕੁਝ ਪਤਾ ਹੀ ਨਹੀਂ ਸੀ ਪਿੱਛੇ ਕੀ ਹੋ ਰਿਹਾ, ਕੀ ਸੀ ਪਿੱਛੇ, ਇੱਕ ਬੋਰਡ ਕਿਹੜਾ ਲੱਗਾ ਹੋਇਆ ਸੀ, ਮੈਂ ਤੇ ਆਸਟ੍ਰੇਲੀਆ ਤੋਂ ਆਇਆ, ਮੈਨੂੰ ਮਾਫ ਕਰ ਦਿਓ, ਮੈਂ ਅਕਾਲ ਤਖਤ ਸਾਹਿਬ ਤੇ ਉਸ ਟਾਈਮ ਵੀ ਮਾਫੀਨਾਮਾ ਭੇਜ ਦਿੱਤਾ। ਮਾਫੀਆਂ ਤੇ ਮੰਗਣੀਆਂ ਸੌਖੀਆਂ ਨੇ, ਪਰ ਤੁਸੀਂ ਇੱਕ ਚੀਜ਼ ਦੱਸੋ, ਤੁਸੀਂ ਇੱਕ ਬਹੁਤ ਹੀ ਸੁਲਝੇ ਹੋਏ ਇੱਕ ਗੀਤਕਾਰ, ਚੰਗੇ ਗੀਤਕਾਰ ਤੁਸੀਂ, ਆਪਾਂ ਵੀ ਤੁਹਾਨੂੰ ਬਹੁਤ ਲਾਈਕ ਕਰਦੇ ਸੀ, ਤੁਹਾਡੇ ਨਾਲ ਸੰਬੰਧਿਤ ਜੋ ਵੀ ਤੁਸੀਂ ਗੀਤ ਕਰਦੇ, ਆਪਾਂ ਕਹਿੰਦੇ ਸੀ ਚੰਗਾ, ਚਲੋ ਸੱਭਿਆਚਾਰ ਨਾਲ ਰਿਲੇਟਡ ਗੀਤ ਗਾਉਂਦੇ ਨੇ। ਪਰ ਇੱਥੇ ਤੁਹਾਨੂੰ ਇਹੀ ਨਹੀਂ ਪਤਾ ਕਿ ਪਿੱਛੇ ਸ਼ਹੀਦੀ ਦਿਹਾੜਾ, ਪਰ ਸ਼ਹੀਦੀ ਸ਼ਤਾਬਦੀ ਗੁਰੂ ਤੇਗ ਬਹਾਦਰ ਪਾਤਸ਼ਾਹ ਲਿਖੀ ਹੋਈ ਹੈ। ਜਦੋਂ ਤੁਹਾਨੂੰ ਇਹ ਇਨਫੋਰਮ ਕੀਤਾ ਗਿਆ ਹੋਣਾ, ਜਦੋਂ ਤੁਸੀਂ ਪ੍ਰੋਗਰਾਮ ਤੇ ਆਏ, ਕਿ ਤੁਹਾਡੇ ਕੋਲ ਕੋਈ ਪੋਸਟਰ ਨਹੀਂ ਗਿਆ, ਕਿ ਤੁਹਾਨੂੰ ਕੋਈ ਡਾਟਾ ਨਹੀਂ ਭੇਜਿਆ ਗਿਆ ਸੀ? ਚਤੁਰਾਈ ਨਹੀਂ ਦਿਖਾਣੀ ਚਾਹੀਦੀ ਗੁਰੂ ਦੇ ਨਾਂ ਤੇ। ਜੇ ਤੁਹਾਡੇ ਕੋਲ ਗਲਤੀ ਹੋਈ ਹੈ ਤਾਂ ਅਕਸਰ ਪੂਰੀ ਮੰਨੋ। ਉੱਥੇ ਜਦੋਂ ਨੱਚ ਰਹੇ ਸੀ ਜਿਹੜੇ ਲੋਕ, ਹੁਣ ਮੈਂ ਉਹਨਾਂ ਤੇ ਆਨਾ, ਜਿਹੜੇ ਸਰਦਾਰ ਨਾਲ ਵੀ ਜਿਹੜੇ ਪੱਗਾਂ 'ਚ ਜਿਹਨੇ ਸਿਰ ਫਸਾਏ ਹੋਏ ਸੀ, ਉਹਨਾਂ ਨੂੰ ਕੋਈ ਅਕਲ ਨਹੀਂ ਸੀ ਵੀ ਵੀਰ ਸਿੰਘ ਭਾਈ ਰੋਕੋ, ਜਾਂ ਕਿਸੇ ਅਧਿਕਾਰੀ ਨੇ, ਜਾਂ ਉੱਥੋਂ ਜਿਹੜੇ ਜਿੰਨੇ ਵੀ ਭਾਸ਼ਾ ਵਿਭਾਗ ਦੇ ਵਿੱਚ ਸਾਰੇ ਪੰਜਾਬੀ ਸੀ, ਸਿੱਖਾਂ ਤੋਂ ਰਿਲੇਟਡ ਹੀ ਪਰਸਨ ਉੱਥੇ ਜ਼ਿਆਦਾ ਸੀ, ਕਿ ਉੱਠ ਕੇ ਕਿਸੇ ਨੇ ਇਹ ਨਹੀਂ ਕਿਹਾ ਕਿ ਵੀਰ ਸਿੰਘ ਇਹ ਕੀ ਕਰ ਰਹੇ ਹੋ ਤੁਸੀਂ ਯਾਰ, ਸ਼ਹੀਦੀ ਸ਼ਤਾਬਦੀ ਹੈ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ। ਹੁਣ ਸਾਰੇ ਕਹਿਣਗੇ ਇਸ ਵਿਵਾਦ ਤੇ ਸਾਰੇ ਬੋਲ ਰਹੇ ਆ, ਪਰ ਇੱਕ ਸੁਲਝੇ ਹੋਏ, ਇੱਕ ਚੰਗੇ ਇਨਸਾਨ ਵੱਲੋਂ ਇਹੋ ਜਿਹੀ ਇੱਕ ਵੱਡੀ ਗਲਤੀ ਕਰਨਾ ਤੇ ਬਹੁਤ ਹੀ ਮੰਦਭਾਗਾ ਹੈ। ਜਦ ਕਿ ਹੁਣ ਮਾਫੀ ਮੰਗੀ ਜਾ ਰਹੀ ਹੈ ਤੇ ਮੈਨੂੰ ਇਹ ਲੱਗਦਾ ਕਿ ਅਕਾਲ ਤਖਤ ਸਾਹਿਬ ਤੇ ਇਕੱਲਾ ਬੀਰ ਸਿੰਘ ਹੀ ਨਹੀਂ ਪੇਸ਼ ਹੋਵੇ। ਮੈਂ ਇਹ ਕਹਿਣਾ ਚਾਹੁੰਦਾ ਕਿ ਉਹ ਜਿੰਨੇ ਵੀ ਪਰਸਨ ਉੱਥੇ ਮੌਜੂਦ ਸੀ, ਜਿੰਨੇ ਵੀ ਉਸ ਪ੍ਰੋਗਰਾਮ ਨੂੰ ਦੇਖ ਰਹੇ ਸੀ, ਜਿਨ੍ਹਾਂ ਨੇ ਉਹ ਪ੍ਰੋਗਰਾਮ ਕਰਾਇਆ ਸੀ, ਉਹ ਸਾਰੇ ਹੀ ਅਕਾਲ ਤਖਤ ਸਾਹਿਬ ਤੇ ਮਾਫੀਨਾਮਾ, ਮਾਫੀ ਮੰਗਣ, ਸੰਗਤ ਤੋਂ ਵੀ ਮਾਫੀ ਮੰਗਣ ਤੇ ਅਕਾਲ ਤਖਤ ਸਾਹਿਬ ਤੇ ਪੇਸ਼ ਹੋ ਕੇ ਮਾਫੀਨਾਮਾ ਦੇਣ ਆਪਣਾ। ਕਿਉਂਕਿ ਦੇਖਿਆ ਜਾਏ ਤੇ ਇਹ ਛੋਟੀ ਮੋਟੀ ਗੱਲਾਂ ਨਹੀਂ ਹੈਗੀਆਂ। ਸ਼ਤਾਬਦੀ ਬਹੁਤ ਵੱਡਾ ਇੱਕ ਸਾਡੇ ਲਈ, ਹੁਣ ਆਉਣ ਵਾਲੇ ਸਮੇਂ ਦੇ ਵਿੱਚ ਉਹਦੇ ਨਾਮ ਤੇ ਸ਼ਤਾਬਦੀ ਦੇ ਬਹੁਤ ਵੱਡੇ ਵੱਡੇ ਸਮਾਗਮ ਹੋਣ ਵਾਲੇ ਨੇ, ਤੇ ਇਹੋ ਜਿਹੀ ਕੁਤਾਹੀ ਸਭ ਤੋਂ ਪਹਿਲਾਂ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਨਾਂ ਤੇ ਤੁਸੀਂ ਕਰ ਦਿੱਤੀ। ਆਪਾਂ ਇੱਥੇ ਹੁਣ ਸਰਕਾਰ ਨੂੰ ਵੀ ਕਹਿਣਾ ਚਾਹਾਂਗੇ, ਤੁਹਾਡੇ ਵਿਭਾਗ ਦੇ ਵਿੱਚ ਇਹ ਪ੍ਰੋਗਰਾਮ ਕਰਾਏ ਜਾ ਰਹੇ ਆ।
ਤੇ ਇਹੋ ਜਿਹੀ ਕੁਤਾਹੀਆਂ ਹੋ ਰਹੀਆਂ ਨੇ। ਕਿਉਂ? ਸਿੱਖ ਪੰਥ ਨੂੰ ਹਰ ਸਮੇਂ ਹਰ ਤਰ੍ਹਾਂ ਵਿਵਾਦ ਪੈਦਾ ਕੀਤੇ ਜਾ ਰਹੇ, ਸਿੱਖ ਧਰਮ ਦੀ ਸ਼ਹੀਦੀਆਂ ਤੇ ਵਿਵਾਦ ਪੈਦਾ ਕੀਤੇ ਜਾ ਰਹੇ ਆ। ਕਿਉਂਕਿ ਸਭ ਨੂੰ ਇਸ ਟਾਈਮ ਪਤਾ ਹੈ ਸ਼ਤਾਬਦੀ ਆ ਰਹੀ ਹੈ, ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਸ਼ਤਾਬਦੀ ਬਹੁਤ ਵੱਡੇ ਲੈਵਲ ਤੇ ਮਨਾਈ ਜਾਊਗੀ ਔਰ ਲੋਕ ਉਸ ਤੋਂ ਪ੍ਰਭਾਵਿਤ ਵੀ ਹੋਣਗੇ। ਉਸ ਤੋਂ ਪਹਿਲਾਂ ਹੀ ਤੁਸੀਂ ਇੱਕ ਵੱਡਾ ਵਿਵਾਦ ਪੈਦਾ ਕਰਤਾ ਔਰ ਇਹੋ ਜਿਹੇ ਪਰਸਨ ਕੋਲੋਂ ਕਰਾ ਦਿੱਤਾ ਗਿਆ ਕਿ ਜਿਹੜਾ ਵੀ ਦੇਖਿਆ ਜਾਏ ਤੇ ਜਿਹਨੂੰ ਲੋਕ ਬੜੇ ਚਾਅ ਨਾਲ, ਲੋਕੀ ਜਿਹੜੇ ਸਾਡੇ ਲੋਕ ਬੜੇ ਚਾਅ ਨਾਲ ਸੁਣਦੇ ਔਰ ਦੇਖਦੇ ਵੀ ਆ। ਹੁਣ ਦੇਖੋ ਤੁਸੀਂ ਇਸ ਵਿਵਾਦ ਦੇ ਨੂੰ ਦੇਖੋ, ਹਮੇਸ਼ਾ ਹੀ ਪੰਜਾਬ 'ਚ ਨਵੇਂ ਨਵੇਂ ਵਿਵਾਦ ਰੋਜ਼ ਪੈਦਾ ਕੀਤੇ ਜਾ ਰਹੇ ਆ ਧਰਮ ਦੇ ਨਾਂ ਤੇ। ਇਹ ਬਹੁਤ ਵੱਡੀ ਗੱਲ ਹੈ। ਇਸ ਤੋਂ ਪਹਿਲਾਂ ਦਰਬਾਰ ਸਾਹਿਬ ਤੇ ਹਮਲੇ ਦੀਆਂ ਮੇਲਾਂ ਆਈਆਂ, ਉਹ ਵਿਵਾਦ ਅਜੇ ਠੰਡਾ ਨਹੀਂ ਹੋਇਆ। ਤੇ ਇਸ ਤੋਂ ਬਾਅਦ ਜਿਹੜਾ ਲੈਂਡ ਪੂਲਿੰਗ ਦਾ ਮਾਮਲਾ ਚੱਲ ਰਿਹਾ ਹੁਣ ਬਹੁਤ ਹਾਈ ਲੈਵਲ ਤੇ, ਕੀ ਲੱਗਦਾ ਹੈ ਇਹਨਾਂ ਚੀਜ਼ਾਂ ਨੂੰ ਮਤਲਬ ਕਿ ਤਾਂ ਉਠਾਇਆ ਜਾ ਰਿਹਾ ਕਿ ਦੂਸਰੇ ਮੁੱਦਿਆਂ ਤੋਂ ਲੋਕੀ ਡਾਇਵਰਟ ਹੋ ਜਾਣ, ਧਰਮ ਵੱਲ ਆ ਜਾਣ? ਕਿਉਂਕਿ ਹਮੇਸ਼ਾ ਰਾਜਨੀਤੀ ਇਸੇ ਸਿਸਟਮ ਨਾਲ ਚੱਲਦੀ ਹੈ ਕਿ ਰਾਜਨੀਤੀ ਦੇ ਵਿੱਚ ਹਮੇਸ਼ਾ ਧਰਮ ਨੂੰ ਲਿਆਂਦਾ ਜਾਂਦਾ ਹੈ। ਜਦੋਂ ਕੋਈ ਆਪਣਾ ਮਾੜਾ ਕੰਮ ਜਾਂ ਆਪਣੇ ਕਿਸੇ ਚੀਜ਼ ਨੂੰ ਢੱਕਣਾ ਹੋਵੇ ਨਾ, ਤਾਂ ਉਸ ਟਾਈਮ ਕਿਸੇ ਧਰਮ ਦੀ ਗੱਲ ਨੂੰ ਚੱਕ ਦਿੱਤਾ ਜਾਂਦਾ ਹੈ। ਜਿਵੇਂ ਦੇਖੋ ਹੁਣ ਤੁਸੀਂ ਕਾਵੜ ਵਾਲਾ ਪ੍ਰੋਗਰਾਮ ਵੀ ਚੱਲ ਰਿਹਾ, ਉੱਥੇ ਲੋਕ ਜਾ ਰਹੇ ਆ, ਉੱਥੇ ਵੀ ਬੜਾ ਕੁਝ ਹੋ ਰਿਹਾ। ਤੇ ਲੋਕਾਂ ਦਾ ਮਾਈਂਡ ਨੂੰ ਡਾਇਵਰਟ ਕਰਨ ਵਾਸਤੇ ਇਹ ਜਿਹੜੀ ਘਟਨਾਵਾਂ ਜਿਹੜੀ ਕੀਤੀਆਂ ਜਾਂਦੀਆਂ, ਕਰਵਾਈਆਂ ਜਾਂਦੀਆਂ, ਬਣ ਰਿਹਾ ਜਿਹੜਾ ਮਾਹੌਲ, ਇਹ ਬਹੁਤ ਹੀ ਗਲਤ ਹੈ। ਤੇ ਸਾਡੇ ਲਈ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਸ਼ਹੀਦੀ ਦਿਹਾੜਾ, ਸਮਾਗਮ ਜਾਂ ਸ਼ਤਾਬਦੀ ਬਹੁਤ ਮਹੱਤਵਪੂਰਨ ਹੈ ਤੇ ਬਹੁਤ ਹੀ ਸਾਡੇ ਲਈ, ਸਾਡੇ ਸਿੱਖਾਂ ਲਈ ਬਹੁਤ ਵੱਡੀ ਗੱਲ ਹੈ। ਤੇ ਉਸ ਨੂੰ ਇਸ ਤਰ੍ਹਾਂ ਮਤਲਬ ਕਿ ਉਹਦੀ ਬੇਅਦਬੀ ਕਰਨਾ, ਇਸ ਤਰ੍ਹਾਂ ਤੁਸੀਂ ਇਹੋ ਜਿਹੇ ਪ੍ਰੋਗਰਾਮ ਕਰਾਣੇ, ਜਾਂ ਤਾਂ ਉੱਥੇ ਕੀਰਤਨੀਏ ਬੁਲਾਓ, ਇਹੋ ਜਿਹੇ ਵੈਸੇ ਦੇਖਿਆ ਜਾਏ ਤੇ ਗੀਤਕਾਰਾਂ ਦਾ ਬੁਲਾਉਣ ਦਾ ਮਤਲਬ ਨਹੀਂ ਬਣਦਾ। ਮੈਂ ਕਹਿੰਦਾ ਕਵੀ ਦਰਬਾਰ ਲਾਇਆ ਗਿਆ ਸੀ, ਵੈਸੇ ਮੈਨੂੰ ਲੱਗਦਾ ਨਹੀਂ ਕਵੀ ਦਰਬਾਰ ਲਾਉਣ ਦੀ ਲੋੜ ਹੋਣੀ ਚਾਹੀਦੀ। ਵੈਸੇ ਉਹ ਕਵੀ ਦਰਬਾਰ ਲਿਖਿਆ ਹੋਇਆ ਇਹਦੇ 'ਚ, ਤੇ ਵੈਸੇ ਮੈਨੂੰ ਲੱਗਦਾ ਨਹੀਂ ਕਵੀ ਸ਼ਰਧਾਂਜਲੀ, ਮੈਨੂੰ ਲੱਗਦਾ ਉੱਥੇ ਕਵੀ ਦਰਬਾਰ ਲੱਗਣਾ ਚਾਹੀਦਾ, ਕਵੀ ਸ਼ਰਧਾਂਜਲੀ ਹੋਣੀ ਚਾਹੀਦੀ ਉੱਥੇ, ਮਤਲਬ ਕਿ ਕੀਰਤਨ ਵਗੈਰਾ ਤੁਹਾਡੇ ਵੱਲੋਂ ਕਰਾਇਆ ਜਾਣਾ ਚਾਹੀਦਾ। ਵੈਸੇ ਭਾਸ਼ਾ ਵਿਭਾਗ ਦਾ ਇਹ 24 ਜੁਲਾਈ ਨੂੰ ਇਹ ਪ੍ਰੋਗਰਾਮ ਕਰਾਇਆ ਗਿਆ ਸੀ, ਸ਼ਾਮ 5 ਵਜੇ ਟੈਗੋਰ ਹਾਲ ਦੇ ਵਿੱਚ ਕਰਾਇਆ ਗਿਆ ਸੀ। ਪਰ ਗੁਰੂ ਵਿਚਾਰਾਂ ਵੀ ਦੇਖੋ, ਉੱਥੇ ਗੁਰੂ ਵਿਚਾਰਾਂ ਜਾਂ ਗੁਰੂ ਦੀ ਗੱਲ ਹੋਣੀ ਚਾਹੀਦੀ, ਸ਼ਤਾਬਦੀ ਗੱਲ ਹੋਣੀ ਚਾਹੀਦੀ। ਜਿਹੜਾ ਨੱਚਣ ਵਾਲੇ, ਨੱਚਣ ਵਾਲਾ ਕੀ ਉੱਥੇ? ਮੈਨੂੰ ਤਾਂ ਐਂ ਲੱਗਦਾ ਕਿੱਡੀ ਬੇਸ਼ਰਮੀ ਉਹਨਾਂ ਲੋਕਾਂ ਦੀ। ਔਰ ਜਿਹੜੇ ਬੰਦੇ ਉਹ ਜਿਹੜੇ ਨੱਚ ਰਹੇ ਸੀ, ਉਹ ਪੜ੍ਹੇ ਲਿਖੇ ਬੰਦੇ ਸੀ। ਲੋਕ ਕਹਿੰਦੇ ਪੜ੍ਹੇ ਲਿਖੇ ਇਹੋ ਜਿਹੀ ਕੁਤਾਹੀਆਂ ਨਹੀਂ ਕਰਦੇ। ਉਹ ਪੜ੍ਹੇ ਲਿਖੇ ਸੀ, ਸਿਰ ਤੇ ਦਸਤਾਰਾਂ ਸਜਾਈਆਂ, ਪੱਗਾਂ ਸਿਰ ਫਸਾਏ ਪੱਗਾਂ 'ਚ ਉਹਨਾਂ ਨੇ। ਮੈਂ ਤਾਂ ਕਹਿੰਦਾ ਉਹਨਾਂ ਲਈ ਵੀ ਬੜੀ ਸ਼ਰਮ ਦੀ ਗੱਲ ਹੈ, ਬਹੁਤ ਹੀ ਵੱਡੀ ਸ਼ਰਮ ਦੀ ਗੱਲ ਹੈ, ਕਿਉਂਕਿ ਜਿਹੜੀ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹੀਦੀ ਹੈ ਨਾ, ਗੁਰੂ ਤੇਗ ਬਹਾਦਰ ਪਾਤਸ਼ਾਹ ਵਾਲੇ ਪੜ੍ਹ ਵੀ ਲਓ ਥੋੜ੍ਹਾ ਜਿਹਾ, ਪੂਰੇ ਜੀਵਨ ਉਹ ਵੈਰਾਗ 'ਚ ਰਹੇ ਸੀ ਬਾਣੀ ਦੇ ਵਿੱਚ, ਉਹਦੇ 'ਚ ਜਿਨ੍ਹਾਂ ਨੇ ਸ਼ਹੀਦੀ ਦਿੱਤੀ, ਬੜੇ ਹੀ ਸ਼ਾਂਤਮਈ ਸੋਮੇ ਸੀ ਉਹ। ਸਾਡੇ ਵਾਂਗੂ ਹੁਣ ਇਹਨਾਂ ਨਚਾਰਾਂ ਦੇ ਗਾਣਿਆਂ ਨੱਚਣ ਵਾਲੇ ਨਹੀਂ ਸੀ ਹੈਗੇ।
ਤੇ ਬਹੁਤ ਵੱਡੀ ਕੁਤਾਹੀ ਹੋਈ ਹੈ। ਤੇ ਮੈਂ ਇਹ ਕਹਿਣਾ ਚਾਹੁੰਦਾ ਕਿ ਇਹ ਸਾਡਾ ਵੀਡੀਓ ਬਣਾਉਣ ਦਾ ਮਕਸਦ ਇਹੀ ਸੀ ਕਿ ਵੀ ਦੋਸ਼ੀ ਕੌਣ, ਅਸਲੀ ਦੋਸ਼ੀ ਕੌਣ? ਦੋਸ਼ੀ ਇਕੱਲਾ ਬੀਰ ਸਿੰਘ ਹੀ ਨਹੀਂ ਹੈਗਾ, ਉਹ ਦੋਸ਼ੀ ਜਿਹੜੇ ਉਹ ਸਾਰੇ ਲੋਕ ਵੀ ਨੇ, ਉਹ ਅਧਿਕਾਰੀ ਵੀ ਨੇ। ਆਪਾਂ ਅਕਾਲ ਤਖਤ ਸਾਹਿਬ ਨੂੰ, ਜਿਹੜੇ ਜਥੇਦਾਰ ਸਾਹਿਬ ਨੂੰ ਬੇਨਤੀ ਕਰਨਾ ਚਾਹਾਂਗੇ, ਇਹਨਾਂ ਤੇ ਸੰਗਿਆਨ ਲਿੱਤਾ ਜਾਵੇ ਔਰ ਇਹਨਾਂ ਨੂੰ ਨੋਟਿਸ ਭੇਜਿਆ ਜਾਵੇ ਔਰ ਕਿਹਾ ਜਾਵੇ ਵੀ ਇੱਥੇ ਅਕਾਲ ਤਖਤ ਸਾਹਿਬ ਤੇ ਜਾਂ ਪੇਸ਼ ਹੋ ਜਾਣ, ਮਾਫੀ ਮੰਗ ਲੈਣ, ਨਹੀਂ ਤੇ ਉਹਨਾਂ ਨੂੰ ਸਜ਼ਾ ਲਾਈ ਜਾਵੇ ਅਕਾਲ ਤਖਤ ਸਾਹਿਬ ਤੋਂ। ਤੇ ਜਿਹੜੇ ਕਿ ਸਾਨੂੰ ਪਤਾ ਵੀ ਹੈ ਕਿ ਸਾਡਾ ਜਿਹੜਾ ਮੇਨ ਸਰਵੋੱਚ ਜਿਹੜੀ ਅਦਾਲਤ ਹੈ, ਜਿਹੜੀ ਸਰਵੋੱਚ ਸਾਡਾ ਤਖਤ ਹੈ, ਉਹਦੇ ਤੋਂ ਸਾਡੇ ਵੱਡੇ ਫੈਸਲੇ ਲਿੱਤੇ ਜਾਂਦੇ ਆ। ਤੇ ਆਪਾਂ ਬੇਨਤੀ ਕੀਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।